ਸਵੇਰ ਦੀ ਨਹੀਂ, ਕੱਲ ਦੀ ਰਾਤ ਦੀ ਇੱਥੇ ਘੁੰਮਦੀ ਆ, ਕੱਲੀ ਹੋਈ ਹੱਸੀ ਜਾਂਦੀ ਆ, ਬੋਲੀ ਜਾਂਦੀ ਆ, ਪਤਾ ਨਹੀਂ ਕਿੱਥੋਂ ਆਈ ਆ, ਠੀਕ ਨਹੀਂ ਦਿਮਾਗੀ ਤੌਰ ਤੇ। ਆ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਹਾਂ, ਰੂਪ ਕਾਹਦਾ ਧਾਰਿਆ?
ਵੈਸ਼ਨੋ ਮਾਤਾ।
ਵੈਸ਼ਨੋ ਮਾਤਾ ਦਾ ਰੂਪ ਧਾਰਿਆ।
Thank you.
ਠੀਕ ਹੈ ਭੈਣੇ, ਤੂੰ ਤੇਰਾ ਨਾਮ ਕੀ ਆ?
ਇਸ ਟਾਈਮ ਵੈਸ਼ਨੋ ਮਾਤਾ ਗਈ ਹੈ।
ਅੱਛਾ, ਵੈਸ਼ਨੋ ਮਾਤਾ ਮਾਂ।
ਮੈਂ ਰਾਤ ਨੂੰ ਗਈ ਸੀ ਮੰਦਰ।
ਬੋਲੋ ਸਾਚੇ ਦਰਬਾਰ ਕੀ।
ਮੰਦਰ ਰਾਤ ਦੀ ਬਾਹਰ ਜਿੱਦਾਂ ਦਰਬਾਰ ਬਾਬਾ ਜੀ, ਬਾਬਾ ਜੀ।
ਹੂੰ ਗੱਲ ਤਾਂ ਸੁਣ ਲਾ।
ਮੇਰੀ ਗੱਲ ਸੁਣੋ।
ਉਹ ਦੇਖੀ ਭੈਣੇ, ਗੱਲ ਤਾਂ ਸੁਣ ਲਾ। ਭੱਜ ਗਈ। ਕਿੱਥੇ ਪਿੰਡ ਆ ਭੈਣੇ?
ਦੱਸਾਂ ਦੱਸਾਂ ਜੰਮੂ ਦੀਆਂ, ਜੰਮੂ ਦੀ।
ਹਾਂ, ਜੰਮੂ ਦੀ ਆ? ਠੀਕ ਹੈ ਭੈਣੇ, ਠੀਕ ਹੈ। ਮੇਰੀ ਛੋਟੀ ਭੈਣ ਆ।
ਨਹੀਂ ਭਾਜੀ, ਮੈਂ ਇੱਧਰ ਉੱਥੇ ਦੀਆਂ। ਜੈ ਮਾਤਾ ਦੀ, ਜੈ ਮਾਤਾ ਦੀ।
ਕਿੱਥੋਂ ਦੀ ਹੈ ਭੈਣ?
ਨਹੀਂ ਭਾਜੀ।
ਚੱਲ ਸੁੱਚੇ ਪਿੰਡ ਛੱਡ ਕੇ ਆਈਏ ਤੈਨੂੰ, ਸੁੱਚੇ ਪਿੰਡ, ਸੁੱਚੇ ਪਿੰਡ।
ਆ ਜਾ ਆ ਜਾ, ਮੈਂ ਮੈਂ ਨਾਲ ਆ ਤੇਰੇ, ਆ ਜਾ, ਮੈਂ ਨਾਲ ਆ ਤੇਰੇ।
ਚਲੋ ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ। ਇੱਥੇ ਦੱਬ ਲਾ, ਕਰਦੇ ਸ਼ੁਰੂ ਕਰ ਦੇ। ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਘੁਮਾਰ ਮੰਡੀ ਦੇ ਵਿੱਚ, ਸਾਹਮਣੇ ਮਾਈ ਬਿਸ਼ਨ ਕੌਰ ਜੀ ਦਾ ਗੁਰਦੁਆਰਾ ਤੇ ਘੁਮਾਰ ਮੰਡੀ ਦਾ ਸਭ ਤੋਂ ਮਸ਼ਹੂਰ ਏਰੀਆ ਸਿਮਰਨ ਪਗੜੀ ਵਾਲੇ ਆ। ਇੱਥੇ ਇੱਕ ਭੈਣ ਬੈਠੀ ਆ, ਸਵੇਰ ਦੀ ਨਹੀਂ, ਕੱਲ ਦੀ ਰਾਤ ਦੀ ਇੱਥੇ ਘੁੰਮਦੀ ਆ, ਕੱਲੀ ਹੋਈ ਹੱਸੀ ਜਾਂਦੀ ਆ, ਬੋਲੀ ਜਾਂਦੀ ਆ, ਪਤਾ ਨਹੀਂ ਕਿੱਥੋਂ ਆਈ ਆ, ਠੀਕ ਨਹੀਂ ਦਿਮਾਗੀ ਤੌਰ ਤੇ। ਆ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਤੁਸੀਂ ਕਦੋਂ ਦੇਖੀ ਹੈ ਵੀਰੇ?
ਇਹ ਵੀਰ ਜੀ ਸਵੇਰੇ ਦੇਖਿਆ, ਸਵੇਰੇ ਨਾ ਇੱਥੇ ਹੀ ਘੁੰਮਦੀ ਪਈ ਸੀ ਕਿ ਇੱਕ ਆ ਨਾ ਰੋ- ਆਹ ਆਵਾਜ਼ਾਂ ਮਾਰੀ ਜਾਂਦੀ ਸੀ, ਰੋ ਕਦੇ ਹੱਸਣ ਲੱਗ ਜਾਂਦੀ, ਰੋਣ ਲੱਗ ਜਾਂਦੀ। ਮੈਂ ਆ ਕੇ ਬਿਠਾਈ, ਮੈਂ ਕਿਹਾ ਉਰੇ ਬਹਿ ਜਾ, ਰੋਟੀ ਪਾਣੀ ਖਵਾਇਆ ਤਾਂ ਇਦਾਂ ਹੀ ਸਿਰ ਘੁਮਾਉਣ ਲੱਗ ਜਾਂਦੀ ਆ ਕਈ ਵਾਰੀ।
ਸਤਿ ਸ਼੍ਰੀ ਅਕਾਲ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭੈਣੇ, ਕੀ ਨਾਂ ਤੇਰਾ?
ਬਾਬਾ ਜੀ, ਇਸ ਟਾਈਮ ਤੇ ਹਜੇ ਮੈਂ ਰੂਪ ਧਾਰਿਆ ਹੋਇਆ ਵੈਸ਼ਨੋ ਮਾਤਾ, ਵੈਸ਼ਨੋ ਮਾਤਾ।
ਹਾਂ, ਰੂਪ ਕਾਹਦਾ ਧਾਰਿਆ? ਵੈਸ਼ਨੋ ਮਾਤਾ ਦਾ ਰੂਪ ਧਾਰਿਆ।
Thank you.
ਠੀਕ ਹੈ ਭੈਣੇ, ਤੂੰ ਤੇਰਾ ਨਾਮ ਕੀ ਆ?
ਇਸ ਟਾਈਮ ਵੈਸ਼ਨੋ ਮਾਤਾ ਗਈ ਹੈ।
ਅੱਛਾ, ਵੈਸ਼ਨੋ ਮਾਤਾ ਮਾਂ।
ਮੈਂ ਰਾਤ ਨੂੰ ਗਈ ਸੀ ਮੰਦਰ, ਮੰਦਰ
ਬੋਲੋ ਸਾਚੇ ਦਰਬਾਰ ਕੀ।
ਮੰਦਰ ਰਾਤ ਦੀ ਬਾਹਰ ਜਿੱਦਾਂ ਦਰਬਾਰ ਬਾਬਾ ਜੀ, ਬਾਬਾ ਜੀ, ਬਾਬਾ ਜੀ।
ਹੂੰ
Thank you. ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ,
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਨਾ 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 ਨਾ, ਪੈਰੀਂ ਹੱਥ ਨਹੀਂ ਲਾਉਣਾ, ਪੈਰੀਂ ਹੱਥ ਨਹੀਂ ਲਾਉਣਾ, ਮੇਰੀ ਭੈਣ ਹੈ, ਪੈਰੀਂ ਹੱਥ ਨਹੀਂ ਲਾਉਣਾ।
ਜਿੱਥੇ ਵੀ ਬਾਬਾ ਜੀ ਬੈਠੇ ਹੋਏ ਨੇ ਨਾ, thank you, welcome, thank you, welcome.
ਨਾ, ਮੇਰੀ ਭੈਣ ਹੈ।
ਮੇਰੀ ਗੱਲ ਸੁਣੋ।
ਗੱਲ ਤਾਂ ਸੁਣ ਲਾ। ਉਹ ਦੇਖੀ ਭੈਣੇ, ਗੱਲ ਤਾਂ ਸੁਣ ਲਾ। ਭੱਜ ਗਏ, ਭੱਜ ਵਿਨੋਦ, ਭੱਜ ਕੇ ਚੱਲ ਵਿਨੋਦ ਵੀਰੇ, ਰੋਕ।
ਉਹ ਗਾਂਹ ਕਰ ਲਾ ਤੂੰ ਤਾਂ ਭਾਈ, ਤੋਰ ਲਾ ਗਾਂਹ।
ਚੱਲ ਨੰਗ ਨੰਗ ਓਏ। ਰਾਤ ਨੂੰ ਕਹਿੰਦੇ ਬਾਈ ਜੀ ਇਹ ਉਹ ਉਹਦੇ ਪੁਲ ਥੱਲੇ ਆ ਪੈ ਜਾਂਦੀ ਆ। ਮੈਂ ਇਹਨੂੰ ਪੁੱਛਿਆ ਪਿੰਡ ਕਿਹੜਾ ਤੇਰਾ, ਕਹਿੰਦੀ ਸੁੱਚਾ ਪਿੰਡ ਆ ਮੇਰਾ।
ਉਹਨੂੰ ਕਹਿ ਗੱਡੀ ਲੈ ਆਊਗਾ।
ਭਾਈ ਰੋਕੀਏ। ਕਹਿੰਦੀ ਸੁੱਚਾ ਪਿੰਡ ਆ ਜਲੰਧਰ ਦਾ।
ਹੂੰ।
ਹੈ ਉਹਨੇ ਆ ਆ ਉਹ ਕਾਰਡ ਜਿਹਾ ਦਿੱਤਾ ਸੀਗਾ ਭਾਈ, ਕਾਰਡ ਜਿਹਾ ਦਿੱਤਾ ਸੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਭੱਜ ਕੇ ਮੂਹਰੇ ਹੋ ਵਿਨੋਦ, ਮੂਹਰੇ
ਮੂਰੇ ਹੋ ਜਾ ਵੀਰੇ, ਮੂਰੇ ਸਵੇਰ ਦੀ ਵੀਰੇ ਸਾਡੇ ਕੋਲ ਬੈਠੀ ਆ।
ਮੂਹਰੇ ਹੋ ਕੇ ਰੋਕੋ।
ਉਹ ਆ ਸੀ, ਇਹ ਕੋਲੇ ਹੀ ਸੀਗਾ ਮੈਂ, ਉਹ ਮੁੰਡੇ ਜੋ ਵੀਡੀਓ ਬਣਾਈ ਆ।
ਕੀ ਇੰਨੀ ਆ
ਉਹ ਵਿਚਾਰੀ ਸਹੀ ਆ,
ਹੂੰ।
ਉਹ ਉਹ ਨਹੀਂ ਹੈਗੀ, ਉਹ ਸਹੀ ਆ ਵੀਰੇ।
ਕੋਈ ਕੁਝ ਨਹੀਂ ਹੁੰਦਾ।
Thank you. ਠੀਕ ਆ।
ਉਹੀ ਆ ਤਾਂ ਉਹੀ ਆਇਆ, ਕਿਹੜਾ ਇਦਾਂ ਮਾ ਕੋਈ ਗੱਲ
ਮੈਂ ਕਿਹਾ ਥੋੜੀ ਜਿਹੀ
ਮਾਤਾ ਰੁਕ ਜਾਓ, ਮਾਤਾ ਰੁਕ ਜਾਓ, ਭੱਜੀ ਕਾਹਤੋਂ ਜਾਂਦੇ, ਬੈਠੋ ਕੋਈ
ਡਰਦੀ ਕਾ ਤੂੰ ਭੈਣੇ? ਕੋਈ ਗੱਲ ਨਹੀਂ, ਕੋਈ ਗੱਲ
ਮਾਤਾ ਸਤਿ ਸ੍ਰੀ ਅਕਾਲ।
ਨੀ।
ਠੀਕ ਆ।
ਮਾਤਾ ਭੱਜ ਨਾ, ਗੱਲ ਤਾਂ ਸੁਣ ਲੈ ਭੈਣੇ।
ਗੱਲ ਸੁਣ ਲਾ
ਇਸ ਟਾਈਮ
ਉਹ ਭੈਣ ਮੇਰੀ ਇਹ ਗੱਲ ਤਾਂ ਸੁਣ ਲੈ,
ਭੈਣੇ, ਗੱਲ ਸੁਣ।
ਬਾਬਾ ਜੀ ਬਸ ਕਰੋ, ਬਾਬਾ ਜੀ।
ਗੱਲ ਤਾਂ ਸੁਣ ਲੈ, ਉਹ ਗੱਲ ਤਾਂ ਸੁਣ ਲੈ ਭੈਣੇ।
ਅੜੀਏ।
ਗੱਲ ਸੁਣ, ਗੱਲ ਸੁਣ, ਗੱਲ ਸੁਣ ਮੇਰੀ ਭੈਣ, ਗੱਲ ਸੁਣ ਲੈ, ਗੱਲ ਸੁਣ ਲੈ, ਗੱਲ ਸੁਣ,
ਬਸ ਮੈਨੂੰ ਬਸ। ਇੱਕ ਮਿੰਟ ਰੁਕ ਜਾ ਭਾਜੀ, ਮੈਨੂੰ ਬਚਾ ਲਓ।
ਨਹੀਂ ਨਹੀਂ ਨਹੀਂ,
ਗੱਲ ਸੁਣ ਲੈ, ਗੱਲ ਸੁਣ ਲੈ, ਗੱਲ ਸੁਣ ਲੈ।
ਬਾਬਾ ਜੀ ਮੈਨੂੰ ਬਚਾ ਲਓ।
ਆਰੇ ਭੈਣ ਆ ਗਈ, ਆਰੇ ਭੈਣ ਆ ਗਈ, ਬਚਾ ਲਿਆ, ਬਚਾ ਲਿਆ।
ਬਾਬਾ ਜੀ, ਬਾਬਾ ਜੀ ਮੈਨੂੰ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੇ ਆਇਆ ਸਾਈਡ ਤੇ ਆ ਜਾ, ਉੱਥੇ ਸਾਈਡ ਤੇ ਆ ਜਾ।
ਨਹੀਂ, ਇੱਥੇ ਕੀ ਕਰਨਾ ਭਾਜੀ?
ਆ ਜਾ ਮੇਰੀ ਛੋਟੀ ਭੈਣ ਆ, ਆ ਜਾ ਮੇਰੀ ਛੋਟੀ ਭੈਣ ਆ ਜਾ, ਤੂੰ ਤਾਂ ਮੇਰੀ ਭੈਣ ਆ, ਆ ਜਾ।
ਆ ਜਾ, ਆ ਜਾ ਭੈਣੇ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੋਈ ਆ ਜਾ, ਆ ਜਾ, ਚੁੱਪ।
ਉਹ ਗੱਲ ਤਾਂ ਸੁਣ ਲੈ ਭੈਣੇ, ਗੱਲ ਸੁਣ, ਗੱਲ ਸੁਣ।
ਜਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇਰਾ ਨਾਂ ਕੀ ਹੈ? ਤੇਰਾ ਪਿੰਡ ਕਿਹੜਾ?
ਬੋਲੇ ਸੋ ਨਿਹਾਲ। ਸੁੱਚਾ ਪਿੰਡ, ਸੁੱਚਾ ਪਿੰਡ।
ਸੁੱਚਾ ਪਿੰਡ ਕਿੱਥੇ ਪੈਂਦਾ ਹੈ? ਕਿੱਥੇ ਪੈਂਦਾ ਭੈਣੇ?
ਦੱਸਾਂ, ਦੱਸਾਂ?
ਹਾਂ, ਜੰਮੂ ਦੀ ਆ?
ਜੰਮੂ ਦੀਆਂ, ਜੰਮੂ ਦੀ।
ਠੀਕ ਹੈ ਭੈਣੇ, ਠੀਕ ਹੈ, ਮੇਰੀ ਛੋਟੀ ਭੈਣ ਆ।
ਨਹੀਂ ਭਾਜੀ, ਮੈਂ ਇੱਧਰ ਉੱਥੇ ਦੀਆਂ। ਜੈ ਮਾਤਾ ਦੀ, ਜੈ ਮਾਤਾ ਦੀ।
ਕਿੱਥੋਂ ਦੀ ਹੈ ਭੈਣ?
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸੱਚ।
ਕਿਹੜਾ ਪਿੰਡ ਆ? ਪਿੱਛੇ ਨੂੰ ਖਿੱਚਦਾ, ਪਿੱਛੇ ਨੂੰ।
ਦੱਸਾਂ ਕਿੱਥੋਂ ਦੀਆਂ?
ਹਾਂ, ਜਲੰਧਰ ਦੀ ਆ?
ਜਲੰਧਰ ਦੀ। ਯੈਸ ਭਾਜੀ, ਮੈਂ ਐਡਰੈਸ ਦਿਓ, ਐਡਰੈਸ ਦੇ ਦਿਓ ਮੈਂ ਐਡਰੈਸ।
ਅੱਛਾ ਠੀਕ ਹੈ ਭੈਣੇ, ਜਲੰਧਰ ਦੀ। ਆਹ ਐਡਰੈਸ ਹੀ ਦੇਣ ਲੱਗਿਆ ਤੇਰਾ, ਰੁਕ ਤਾਂ ਸਹੀ, ਗੱਲ ਤਾਂ ਸੁਣ ਲੈ ਭੈਣ ਬਣ।
ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸੱਚ।
ਭੈਣੇ ਗੱਲ ਸੁਣ, ਭੈਣੇ ਗੱਲ ਤਾਂ ਸੁਣ ਲੈ, ਭੈਣੇ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ, ਮੇਰੀ ਭੈਣ ਨੀ ਤੂੰ। ਇੱਧਰ ਦੇਖ, ਮੇਰੇ ਵੱਲ ਦੇਖ, ਮੇਰੇ ਵੱਲ ਦੇਖ।
ਨਹੀਂ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਬੋਲੇ ਸੋਹਣਿਆ, ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ, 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 ਜੈ ਮਾਤਾ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ
ਹਵਾ ਹੀ
ਜੈ ਮਾਤਾ ਦੀ।
ਮੂਰਤਿ
ਜੈਕਾਰਾ
ਛੱਡ ਦੋ ਵੀਰੇ, ਹਵਾ ਛੱਡ।
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ।
ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਐਂਬੂਲੈਂਸ
ਜੈਕਾਰਾ ਸ਼ੇਰਾਂ ਵਾਲੀ ਦਾ
ਵਾਹਿਗੁਰੂ ਚਲੋ
ਆ ਵੀਰੇ ਉਹਨਾਂ ਕੋਲੇ ਖੜਾ।
ਬਹੁਤ ਸਾਚੇ ਦਰਬਾਰ ਕੀ ਜੈ।
ਭੈਣੇ ਆਜੋ, ਬੈਠੋ ਗੱਡੀ 'ਚ ਬੈਠੋ।
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਗੱਡੀ ਕਿੱਥੇ ਆ ਬਈ? ਉਹ ਖੜੀ ਗ- ਆਜਾ ਭੈਣੇ, ਆ ਚੱਲੀਏ।
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਚਲੋ ਭੈਣ ਨੂੰ
ਨਹੀਂ ਮੈਂ ਜਾਣਾ।
ਚੱਲ ਸੁੱਚੇ ਪਿੰਡ
ਆ ਜਾ
ਭੈਣੇ ਆ ਜਾ, ਆ ਜਾ, ਮੈਂ ਮੈਂ ਨਾਲ ਆ ਤੇਰੇ, ਆ ਜਾ।
ਛੱਡ ਕੇ ਆਈਏ ਤੈਨੂੰ, ਸੁੱਚੇ ਪਿੰਡ, ਸੁੱਚੇ ਪਿੰਡ।
ਓਏ ਆ
ਮੈਂ ਨਾਲ ਆ ਤੇਰੇ।
ਚਲੋ ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ, ਸੁੱਚੇ ਪਿੰਡ ਚੱਲਦੇ ਆਂ ਭੈਣੇ, ਸੁੱਚੇ ਪਿੰਡ।
ਬਸ ਛੱਡ ਮੈਂ ਨਾਲ ਮੈਂ ਨਾਲ ਆ ਤੇਰੇ।
ਹਾਂ, ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ ਭੈਣੇ, ਖੜੇ
ਮੈਂ ਛੱਡ ਮੈਂ ਵੀ ਜਾ ਲੈ ਜਾ ਜਾ ਕੇ ਮਰ ਜਾ।
ਆਇਆ
ਕਰੋ।
ਮੈਂ ਛੱਡ ਕੇ ਹੱਥ ਚੱਕਰ ਮੈਂ ਜਾਵਾਂ।
ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ। ਜੈ ਮਾਤਾ
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਦਰਬਾਰ ਕੀ ਜੈ।
ਜੈ ਜੈ ਮਾਤਾ ਦੀ।
ਬੋਲੋ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲ ਸੋਹਣੇ ਹਾਲ।
ਬੋਲੇ ਸੋ ਨਿਹਾਲ।
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ।
ਜੈਕਾਰਾ ਸ਼ੇਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ। ਜੈ ਮਾਤਾ ਦੀ, ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ,
ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਆਇਆ ਮਾਤਾ,
ਬੋਲੇ ਸੋਹਣੇ ਹਾਲ, ਸਤਿ
ਜੈਕਾਰਾ ਸ਼ੇਰਾਂ ਵਾਲੀ ਦਾ।
ਮਾਤਾ ਆਇਆ ਆਇਆ।
ਇਹ ਮੈਂ ਜਾਣਾ,
ਬੋਲੋ।
ਛੱਡ ਕੇ ਆਉਂਦਾ ਤੈਨੂੰ, ਛੱਡ ਕੇ ਆਉਂਦਾ, ਆਓ ਛੱਡ ਕੇ ਆਉਂਦਾ।
ਬਚਾ ਲਓ, ਮੈਨੂੰ ਬਚਾ ਲਓ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ
ਪਿੰਡ ਛੱਡ ਕੇ ਆਉਣਾ ਤੈਨੂੰ, ਪਿੰਡ ਪਿੰਡ ਪਿੰਡ।
ਓਏ ਮਾਤਾ, ਪਿੰਡ ਛੱਡ ਕੇ
ਮਾਤਾ ਦੀ। ਮੈਂ ਆਪੇ ਚੱਲਦਾ, ਮੈਂ ਚਲੋ ਮੈਂ
ਇੱਕ ਮਿੰਟ ਵੀਰੇ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਵੀਰੇ, ਛੱਡ ਦਿਓ ਤੁਸੀਂ, ਤੁਸੀਂ ਛੱਡ ਦਿਓ, ਦੋ ਮਿੰਟ, ਦੋ ਮਿੰਟ ਛੱਡ ਦਿਓ।
ਮੈਂ ਛੱਡੋ, ਛੱਡੋ, ਮੈਂ ਅੱਛੇ
ਸਤਨਾਮ ਅੰਦਰ ਬੈਠ,
ਭੈਣੇ ਆਇਆ, ਬੈਠ, ਪਿੰਡ ਛੱਡ ਕੇ ਜਾਵਾਂਗੇ ਤੈਨੂੰ ਪਿੰਡ।
ਮੈਂ ਪਿਆਰ ਲੱਗਣਾ, ਮੈਂ ਪਿਆਰ ਲੱਗਣਾ, ਮੈਂ ਬਚਾ ਲਾ,
ਚੱਲ ਬੈਠ, ਬੈਠੋ
ਅਸੀਂ ਨਾਲ ਹੀ ਆ ਤੇਰੇ, ਨਾਲ
ਬਚਾ ਲਾ।
ਭੈਣ, ਬੈਠੋ, ਬੈਠੋ
ਨਾਲ
ਜੈ ਮਾਤਾ
ਮੇਰੀ ਭੈਣ, ਬੈਠੋ।
ਨਾਲ ਹੀ ਆ,
ਜੈ ਮਾਤਾ
ਨਾਲ ਹੀ ਆ ਮੈਂ ਤੇਰੇ।
ਚੱਲ ਮੇਰੀ ਭੈਣ ਬੈਠੋ, ਬੈਠੋ ਮੇਰੀ ਭੈਣ ਬੈਠੋ।
ਦੀ। ਚੱਲ ਚੱਲ, ਜੈ ਮਾਤਾ ਦੀ।
ਤੇਰੇ ਨਾਲ ਹੀ ਆ ਭੈਣੇ, ਨਾਲ
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਜੈ ਮਾਤਾ।
ਜਾ
ਮੈਂ ਨਾਲ ਹੀ ਆ।
ਬੈਠ ਬੈਠ ਦੋ ਮਿੰਟ ਬੈਠ, ਬੈਠ ਬੈਠ ਦੋ ਮਿੰਟ।
ਨਾਲ ਹੀ ਆ।
ਕਹਿੰਦੇ ਨਾਲ ਲੈ ਕੇ ਜਾ ਕੇ ਉੱਤਰ ਜੀ।
ਹਾਂ, ਨਾਲ ਹੀ ਆ ਤੇਰੇ, ਨਾਲ ਹੀ ਆ, ਅਸੀਂ ਨਾਲ ਹੀ ਆ।
ਹੂੰ। ਇਹ ਭੈਣ ਦਾ ਚਿਹਰਾ ਤੁਸੀਂ ਦੇਖ ਸਕਦੇ ਹੋ, ਜੇ ਕੋਈ ਪਹਿਚਾਣਦਾ ਵਾ ਤਾਂ ਭੈਣ ਨੂੰ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ।
ਕਿਤੇ ਨਹੀਂ ਜਾਣਾ ਆਪਾਂ, ਪਿੰਡ ਛੱਡ ਕੇ ਜਾਣਾ। ਪਿੰਡ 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 ਛੱਡ ਕੇ।
ਇਹ ਭੈਣ ਲੁਧਿਆਣੇ ਸ਼ਹਿਰ ਦੇ ਵਿੱਚ ਘੁਮਾਰ ਮੰਡੀ ਇਲਾਕੇ ਦੇ ਵਿੱਚ ਘੁੰਮ ਰਹੀ ਆ, ਬਹੁਤ ਹੀ ਜ਼ਿਆਦਾ ਅਪਸੈਟ ਆ। ਸੜਕਾਂ ਤੇ ਗੱਡੀਆਂ ਦੇ ਮੂਹਰੇ ਭੱਜ ਭੱਜ ਕੇ ਆ ਰਹੀ ਆ। ਸਵੇਰ ਦੀ ਕਿਤੇ ਗਰਮੀ 'ਚ ਉੱਥੇ ਬੈਠੀ ਆ, ਸਿਰ ਘੁਮਾਈ ਜਾਂਦੀ ਆ। ਮਤਲਬ ਉਹਨੂੰ ਜਮਾਂ ਹੀ ਕੁਝ ਨਹੀਂ ਪਤਾ ਆਪਣੇ ਆਪ ਦੇ ਬਾਰੇ 'ਚ, ਬਹੁਤ ਹੀ ਜ਼ਿਆਦਾ ਅਪਸੈਟ ਆ। ਸਹੀ ਕੋਈ ਐਡਰੈਸ ਵੀ ਨਹੀਂ ਦੱਸ ਪਾ ਰਹੀ, ਆਪਣਾ ਨਾਮ ਵੀ ਨਹੀਂ ਦੱਸਦੀ। ਇਹੀ ਕਹੀ ਜਾਂਦੀ ਹੈ ਮੇਰੇ 'ਚ ਮਾਤਾ ਆਈ ਹੋਈ ਆ, ਮੈਂ ਵੈਸ਼ਨੋ ਦੇਵੀ ਮਾਤਾ ਵਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਤਾ ਰਾਣੀ ਮਿਹਰ ਕਰੇ ਇਸ ਭੈਣ ਤੇ। ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ, ਉਹ ਭਗਵਾਨ ਕਿਰਪਾ ਕਰਨ ਕਿ ਭੈਣ ਠੀਕ ਹੋ ਜਾਵੇ, ਆਪਣੇ ਪਰਿਵਾਰ 'ਚ ਪਹੁੰਚਦੀ ਹੋ ਜਾਵੇ,
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ। ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਆਪਣੇ ਪਰਿਵਾਰ ਦੇ ਮੈਂਬਰਾਂ 'ਚ ਪਹੁੰਚਦੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਮਾਂ, ਇਹਦੇ ਬੱਚੇ, ਇਹਦੇ ਭੈਣ ਭਰਾ ਇਹਨੂੰ ਲੱਭਦੇ ਫਿਰਦੇ ਹੋਣਗੇ ਵਿਚਾਰੀ ਨੂੰ।
ਮੇਰਾ ਮਾਂ ਪਿਓ ਕੋਈ ਨਹੀਂ ਹੈਗਾ, ਮੈਂ ਸਾਰੇ ਮਰ ਗਏ ਆ, ਮੈਂ ਸਾਰੇ ਮਰ ਗਏ ਆ।
ਕੋਈ ਨਹੀਂ ਕਿਤੇ ਗਿਆ ਭੈਣੇ, ਇੱਥੇ ਹੀ ਨੇ ਸਾਰੇ, ਇੱਥੇ ਹੀ ਨੇ ਸਾਰੇ, ਕਿਤੇ ਨਹੀਂ ਗਿਆ ਕੋਈ, ਇੱਥੇ ਹੀ ਨੇ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਕੋਈ ਨਾ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ। ਮੈਂ ਆਇਆ
ਬੋਲੇ
ਨਾਲ ਹੀ ਅਸੀਂ
ਨਾ।
ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਤੇਰੇ, ਕੋਈ ਨਾ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਗੱਡੀ ਬੈਠ। ਠੀਕ ਆ, ਚਲੋ ਠੀਕ ਹੈ ਜੀ, ਅਸੀਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ।
ਬਾਬਾ ਜੀ, ਤੁਹਾਡੇ ਦਰਬਾਰ ਤੇ ਪਾਣੀ ਪੀਤਾ, ਤੁਹਾਡਾ ਗੁਰਦੁਆਰਾ ਸੀ, ਪਾਣੀ ਪੀਤਾ ਗੁਰਦੁਆਰੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕੋਈ ਭੈਣ ਭਰਾ ਇਸ ਭੈਣ ਨੂੰ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਸਕਰੀਨ ਤੇ ਦਿੱਤੇ ਹੋਏ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਅਸੀਂ ਭੈਣ ਨੂੰ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ।